ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਮਸ਼ਹੂਰ ਕੁੱਲੜ ਪੀਜ਼ਾ ਕਪਲ ਨੂੰ ਲੈ ਕੇ, ਕਿਉਂਕਿ ਜਦੋਂ ਉਹਨਾਂ ਦੀ ਵੀਡੀਓ ਵਾਇਰਲ ਹੋਈ ਸੀ ਤਾਂ ਕਾਫੀ ਵਿਵਾਦਾਂ ਦੇ ਵਿੱਚ ਚੱਲ ਰਹੇ ਸਨ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਹਲੇ ਗੱਲ ਠੰਡੀ ਹੋਣ ਦੇ ਵਾਸਤੇ ਪੈ ਹੀ ਰਹੀ ਸੀ ਕਿ ਮੁੜ ਤੋਂ ਸੋਸ਼ਲ ਮੀਡੀਆ ਤੇ ਸਰਗਰਮ ਹੋ ਕੇ ਪਾਈਆਂ ਨਵੀਆਂ ਵੀਡੀਓ ਕਰਕੇ ਮੁੜ ਤੋਂ ਚਰਚਾ ਦੇ ਵਿੱਚ ਆ ਗਏ, ਜਿਸ ਨੂੰ ਲੈ ਕੇ ਮੁੜ ਤੋਂ ਕੁੱਲੜ ਪੀਜ਼ਾ ਕਪਲ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਕੇ ਉਹਨਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ, ਕਿਉਂਕਿ ਹਾਲ ਹੀ ਦੇ ਵਿੱਚ ਕੁੱਲੜ ਪੀਜ਼ਾ ਕਪਲ ਦੇ ਵੱਲੋਂ ਇੱਕ ਹੋਰ ਜਿਹੜੀ ਕਿ ਵੀਡੀਓ ਅਪਲੋਡ ਕੀਤੀ ਗਈ, ਜਿਹਦੇ ਵਿੱਚ ਗਾਲ ਵੀ ਕੱਢੀ ਜਾ ਰਹੀ ਹੈ। ਦੁਨੀਆ ਨੂੰ ਲੈ ਕੇ ਜਿਹੜੀ ਕਿ ਇਹ ਵੀਡੀਓ ਪਾਈ ਗਈ, ਜਿਸ ਤੋਂ ਬਾਅਦ ਹੁਣ ਮੁੜ ਤੋਂ ਕੁੱਲੜ ਪੀਜ਼ਾ ਕਪਲ ਦੀਆਂ ਮੁਸ਼ਕਲਾਂ ਵਧਦੀਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਕੁੱਲੜ ਪੀਜ਼ਾ ਕਪਲ ਦੇ ਦੁਕਾਨ ਦੇ ਬਾਹਰ ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਗਈਆਂ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਨੂੰ ਜਦੋਂ ਪਹਿਲਾਂ ਵੀਡੀਓ ਵਾਇਰਲ ਹੋਏ ਸੀ ਸਮਝਾਇਆ ਗਿਆ ਸੀ, ਚਲੋ ਵੀ ਜੇਕਰ ਤੁਸੀਂ ਆਪਣੀ ਗਲਤੀ ਮੰਨਦੇ ਹੋ ਪਰ ਅੱਗੇ ਤੋਂ ਧਿਆਨ ਰੱਖਿਆ ਜਾਵੇ। ਪਰ ਦੇਖਿਆ ਜਾ ਰਿਹਾ ਹੈ ਕਿ ਹੁਣ ਉਹਨਾਂ ਦੇ ਵੱਲੋਂ ਵੀਡੀਓ ਪਾ ਕੇ ਲੋਕਾਂ ਨੂੰ ਜਿਹੜਾ ਕਿ ਸੁਣਾਇਆ ਜਾ ਰਿਹਾ, ਜੋ ਕਿ ਸਰਾਸਰ ਗਲਤ ਹੈ। ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਈਏ।
ਇਹ ਬੂਟਾ ਸਿੰਘ ਇੰਦਰਜੀਤ ਖਾਲਸਾ ਸ਼ਸਤਰਧਾਰੀ ਕਥਾਵਾਚਕ ਜੀ।
ਜੀ, ਅੱਜ ਆਏ ਹੋ ਤੁਸੀਂ ਕੁੱਲੜ ਪੀਜ਼ਾ ਤੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ, ਤੁਹਾਨੂੰ ਪਤਾ ਹੀ ਹੋਣਾ ਪਿੱਛੇ ਜੋ ਵੀ ਮਸਲਾ ਹੋਇਆ ਸੀ ਨਾ, ਸਾਰੇ ਜਾਣਦੇ ਹੀ ਆ। ਉਸ ਮਸਲੇ ਚਲੋ ਅਸੀਂ ਪਹੁੰਚੇ ਸੀਗੇ ਕਿ ਇਹਨਾਂ ਨੇ ਗਲਤੀ ਤਾਂ ਹੋਈ ਆ, ਤੇ ਉਹ ਵੀਡੀਓ ਤੋਂ ਬਾਅਦ ਚ ਬਹੁਤ ਜ਼ਿਆਦਾ ਰੋ ਰਿਹਾ ਸੀ। ਇੱਕ ਦੋ ਦਿਨ ਬਾਅਦ ਜਿਹੜੀ ਵੀਡੀਓ ਅਸੀਂ ਦੇਖੀ ਆ, ਫਿਰ ਉਸ ਤੇ ਪਹੁੰਚ ਗਏ। ਸਾਨੂੰ ਇਹ ਸੀ ਕਿ ਸਰੀਰ ਦੇ ਆਪਣੇ ਕੋਈ ਨੁਕਸਾਨ ਨਾ ਕਰ ਲੈਣੇ ਉਹ, ਤਾਂ ਅਸੀਂ ਹੌਸਲਾ ਦਿੱਤਾ ਕਿ ਅੱਗੇ ਤੋਂ ਧਿਆਨ ਰੱਖਿਓ, ਹੁਣ ਜੋ ਹੋ ਗਿਆ ਹੋ ਗਿਆ, ਫਿਕਰ ਨਾ ਕਰੋ ਕਿਸੇ ਵੀ ਗੱਲ ਦਾ, ਤੁਹਾਨੂੰ ਕੋਈ ਨਹੀਂ ਕੁਛ ਕਹਿੰਦਾ। ਇਹਨਾਂ ਨੇ ਆਪਣੀ ਸਫਾਈ ਕੀ ਦਿੱਤੀ ਸੀਗੀ, ਸਾਡੀ ਕੋਈ ਕੁੜੀ ਸੀਗੀ ਸਾਡੇ ਨਾਲ, ਸਾਡੀ ਮਿੱਤਰ, ਉਹਨੇ ਇਦਾਂ ਕੀਤਾ, ਵਾਇਰਲ ਕਰ ਦਿੱਤੀ, ਹਨਾ। ਚਲੋ ਅਸੀਂ ਕਿਹਾ ਜਿਹੜਾ ਲੰਘ ਗਿਆ ਸਮਾਂ, ਹੁਣ ਆਉਣਾ ਤਾਂ ਹੈ ਨਹੀਂ, ਅੱਗੇ ਧਿਆਨ ਰੱਖਿਓ। ਪਰ ਹੁਣ ਆਹ 2 ਦਸੰਬਰ ਨੂੰ ਵੀਡੀਓ ਅਪਲੋਡ ਹੋਈ ਆ, ਹੁਣੀ ਦੇਖ ਰਹੇ ਸੀ ਅਸੀਂ ਪਹਿਲਾਂ ਦੀ, ਤਕਰੀਬਨ 2 ਦਿਨ ਪਹਿਲਾਂ ਹੀ ਸਾਡੇ ਕੋਲੇ ਵੀਡੀਓ ਪਹੁੰਚੀ ਆ। ਉਹ ਵੀਡੀਓ ਦੇ ਵਿੱਚ ਮਤਲਬ ਬੋਲਿਆ ਹੋਇਆ ਗਾਣਾ ਚੱਲ ਰਿਹਾ, ਉਹ ਗਾਣੇ ਦੇ ਵਿੱਚ ਗਾਲ ਕੱਢੀ ਹੋਈ ਆ। ਜਿਹੜਾ ਗਾਇਕ ਹੋਊਗਾ, ਕਿਹੜਾ ਗਾਣਾ ਪਤਾ ਨਹੀਂ, ਜਿਹੜੇ ਐਕਟਿੰਗ ਇਹ ਕਰ ਰਹੇ ਦੋਨੇ ਜਾਣੇ, ਇਹ ਜਿਹੜਾ ਸਹਿਜ ਅਰੋੜਾ ਤੇ ਉਹਦੀ ਜਿਹੜੀ ਗੁਰਪ੍ਰੀਤ ਕੌਰ ਵਾਈਫ ਆ, ਦੋਨੇ ਜਾਣੇ ਕਪਲ ਜਿਹੜੇ ਕੁੱਲੜ ਪੀਜ਼ੇ ਵਾਲੇ, ਤੋ ਐਕਟਿੰਗ ਇਹ ਕਰ ਰਿਹਾ, ਇਹ ਦੁਨੀਆ ਬੜੀ ਭੈਣ ਚੋਦ, ਗਾਲ ਕੱਢ ਕੇ ਗੱਲ ਕਰ ਰਹੇ ਆ। ਤੇ ਉਸ ਕਰਕੇ ਹੁਣ ਜਿਹੜੀ ਦੁਨੀਆ ਹੈ, ਹੁਣ ਸਾਰੀ ਦੁਨੀਆ ਤਾਂ, ਇਹ ਜਿੰਨੀ ਦੁਨੀਆ ਦੇਖਦੇ ਆ, ਸਾਰੀ ਦੁਨੀਆ ਦੇ ਵਿੱਚ ਹੀ ਤਾਂ ਪਰਮੇਸ਼ਵਰ ਆ, ਅਕਾਲ ਪੁਰਖ ਆ। ਇਹ ਦੁਨੀਆ ਨੇ ਇਹਨਾਂ ਦੀ ਸਪੋਰਟ ਕੀਤੀ ਸੀ ਨਾ, ਇਹ ਗਾਇਕਾਂ ਨੇ ਵੀ ਤਾਂ ਕਹਿਤਾ ਸੀ ਕਿ ਸਾਡੇ ਪੁੱਤਰ ਆ, ਬੱਚੇ ਆ, ਕੋਈ ਨਾ ਕੁਛ ਕਵੇ, ਕੋਈ ਨਹੀਂ, ਜੋ ਹੋ ਗਿਆ ਹੋ ਗਿਆ। ਉਸੇ ਦੁਨੀਆ ਨੂੰ ਹੁਣ ਇਹ ਗਾਲਾਂ ਕੱਢਣ ਲੱਗ ਗਿਆ। ਸਾਡੀ ਇਹਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਣਾ ਜਾਂ ਇਹਨਾਂ ਦੇ ਕੋਲ ਆ ਕੇ ਸਮਝਾਣਾ, ਸਹਿਜ ਅਰੋੜੇ ਨੂੰ ਅਸੀਂ ਜਿਹੜਾ ਇਹ ਕੁੱਲੜ ਪੀਜ਼ੇ ਵਾਲਾ ਹੈ, ਇਹਨੂੰ ਅਸੀਂ ਤਕਰੀਬਨ ਪੌਣਾ ਘੰਟਾ ਖੜ ਕੇ ਸਮਝਾਇਆ। ਉਦੋਂ ਇਹ ਸੱਤ ਸਿੰਘ ਆਏ ਹੋਏ ਸੀ ਨਾਲ ਸਾਡੇ, ਹਿੰਦੂ ਵੀਰ, ਮੁਸਲਮਾਨ ਸਾਰੇ, ਅਸੀਂ ਆ ਕੇ ਇਹਨੂੰ ਸਮਝਾਇਆ ਚੰਗੀ ਤਰ੍ਹਾਂ ਕਿ ਆਉਣ ਵਾਲੇ ਸਮੇਂ ਤੋਂ ਤੂੰ ਧਿਆਨ ਰੱਖਣਾ, ਇਹੋ ਜਿਹੀ ਗਲਤੀ ਨਾ ਹੋਵੇ। ਹੁਣ ਇਹ ਲਗਾਤਾਰ ਹੀ ਵੀਡੀਓ ਜਿਹੜੀਆਂ ਗਲਤ ਮਲਤ ਪਾ ਰਹੇ ਆ, ਹਨਾ, ਉਹ ਕਿੰਨੀ ਮਾੜੀ ਗੱਲ ਆ। ਚਲੋ ਤੁਹਾਨੂੰ ਲੋਕਾਂ ਨੇ ਗਲਤ ਕਮੈਂਟ ਵੀ ਕੀਤੇ ਆ, ਟਿੱਪਣੀਆਂ ਕੀਤੀਆਂ, ਉਹ ਮਾੜੀ ਗੱਲ ਆ, ਪਰ ਉਹਨਾਂ ਨੂੰ ਕਹੋ ਕਿ ਜਿਹੜੇ ਤੇ ਬੰਦੇ ਤੁਹਾਡੇ ਨਾਲ ਲੱਗਦੇ ਆ, ਉਹਨਾਂ ਨੂੰ ਕਹੋ। ਨਾਲੇ ਗਾਲ ਕੱਢਣਾ ਵੈਸੇ ਵੀ ਠੀਕ ਨਹੀਂ, ਜੇ ਕੋਈ ਗਲਤ ਵੀ ਉਹਨੂੰ ਵੀ ਗਾਲ ਕੱਢਣ ਤੇ ਵੀ 23-24 ਲੱਗਦੀ ਆ, ਹਨਾ। ਇਸ ਕਰਕੇ ਮਾੜੀ ਗੱਲ ਆ ਬਹੁਤ ਵੱਡੀ ਇਹਨਾਂ ਨੇ ਕੀਤੀ। ਫਿਰ ਇਹ ਉਹ ਸਭ ਤੋਂ ਵੱਡੀ ਗੱਲ ਸਿਰ ਦੇ ਉੱਤੇ ਦਸਤਾਰ ਆ, ਦਾੜ੍ਹਾ ਪ੍ਰਕਾਸ਼ ਆ। ਜਿਹੜੀ ਉਸ ਦੀ ਵਾਈਫ ਆ ਗੁਰਪ੍ਰੀਤ ਕੌਰ, ਆਪਾਂ ਉਹ ਜਾਣਦੇ ਆ ਕਿ ਉਹਨਾਂ ਦੇ ਇੱਕ ਬਸਤਰ ਜਿਹੜੇ ਸੰਪੂਰਨ ਨਹੀਂ ਪਾਏ ਹੁੰਦੇ, ਸਿਰ ਵੀ ਨੰਗਾ ਹੁੰਦਾ ਹੈ, ਹਨਾ। ਜਾਂ ਤੁਸੀਂ ਦੋਨੇ ਇੱਕੋ ਜਿਹੇ ਬਣ ਜਾਓ, ਤੂੰ ਵੀ ਲਾਹ ਦਸਤਾਰ ਕਰਦੇ ਆਪਣਾ ਸਾਰਾ ਸਫਾਇਆ, ਆਪਣਾ ਜੋ ਮਰਜ਼ੀ ਕਰੋ, ਕਿਸੇ ਨੇ ਨਹੀਂ ਕੁਛ ਕਹਿਣਾ। ਆਹ ਜਿਹੜੀ ਦਸਤਾਰ ਹੈ, ਇਹ ਗੁਰੂ ਸਾਹਿਬਾਨਾਂ ਦੀ ਦਸਤਾਰ ਹੈ, ਇਹ ਮਰਿਆਦਾ ਹੈ ਇਸ ਦੀ ਕੋਈ, ਹਨਾ। ਇਹ ਮਰਿਆਦਾ ਦੇ ਵਿੱਚ ਹੀ ਸਾਨੂੰ ਰਹਿ ਕੇ ਕਰਨਾ ਚਾਹੀਦਾ। ਅਸੀਂ ਦਿਨ ਵੀ ਦੇਖ ਰਹੇ ਹਾਂ ਕਿਹੜੇ ਚੱਲਦੇ ਆ।
ਗੱਲਬਾਤ ਹੋਈ ਕੋਈ ਇਹਨਾਂ ਦੇ ਨਾਲ?
ਹਾਂ, ਗੱਲਬਾਤ ਹੁਣ ਉਹ ਗੱਲ ਕਰਾ ਰਹੇ ਸੀਗੇ, ਗੱਲ ਕਰਾਉਂਦਿਆਂ ਕਰਾਉਂਦੇ ਅਸੀਂ ਚਲੋ ਇਹ ਮਤਲਬ ਸਿਰ ਜਦੋਂ ਇਕੱਠੇ ਹੋਣਗੇ ਸਾਰੇ, ਉਦੋਂ ਹੀ ਗੱਲ ਕੀਤੀ ਜਾਏਗੀ। ਹੁਣ ਉਸ ਤੋਂ ਬਾਅਦ ਉਹਨੇ ਫੋਨ ਜਿਹੜਾ ਸਾਨੂੰ ਨੰਬਰ ਦਿੱਤਾ, ਉਹ ਬੰਦ ਹੈ ਫੋਨ। ਹਾਂਜੀ, ਹੁਣ ਤੁਹਾਡੇ ਚੈਨਲ ਦਾ ਹੀ ਇਹ ਸੁਨੇਹਾ ਸਾਰਿਆਂ ਨੂੰ ਦਿੰਦੇ ਆ, ਇੰਡੀਆ ਲਾਈਵ। ਅਸੀਂ ਸਾਰਿਆਂ ਨੂੰ ਦੱਸਦੇ ਕਿ ਜਿਹੜੇ ਅੱਜ ਆਹ ਪੋਹ ਦੇ ਮਹੀਨੇ ਜਿਹੜੇ ਕਾਮੇਡੀ ਵੀ ਕਰਦੇ ਨੇ ਨਾ, ਚਾਹੇ ਗੁਰਸਿੱਖ ਆ ਚਾਹੇ ਆਮ ਆ, ਉਹ ਸਾਰਿਆਂ ਨੂੰ ਇਹ ਮਹੀਨਾ ਜਿਹੜਾ ਕਾਮੇਡੀ ਸ਼ੋਅ ਜਿਹੜੇ ਆ ਜਾਂ ਹੱਸਣ ਖੇਡਣ, ਇਹ ਸਾਰੀਆਂ ਚੀਜ਼ਾਂ ਉਹ ਬੰਦ ਕਰ ਦੇਣੀਆਂ ਚਾਹੀਦੀਆਂ। ਇਹ ਜਿਹੜੇ ਦਿਨ ਚੱਲਦੇ ਨੇ, ਖਾਸ ਕਰਕੇ ਇਹ 7 ਪੋਹ ਤੋਂ ਲੈ ਕੇ ਤਕਰੀਬਨ 13 ਪੋਹ ਤੱਕ, 13-14 ਪੋਹ ਤੱਕ ਸ਼ਹੀਦੀਆਂ ਹੀ ਸ਼ਹੀਦੀਆਂ ਹੈ, ਹਨਾ। ਇਸ ਕਰਕੇ ਕੁਛ ਕੁ ਦਿਨ, 10 ਕੁ ਦਿਨ ਸ਼ਾਂਤੀ ਸਾਰਿਆਂ ਨੂੰ ਰੱਖਣੀ ਚਾਹੀਦੀ ਆ ਕਿ ਅਸੀਂ ਚਲੋ ਉਹ ਤਾਂ ਚੜ੍ਹਦੀ ਕਲਾ ਵਿੱਚ ਸ਼ਹੀਦ ਹੋ ਗਏ, ਹਨਾ। ਅਸੀਂ ਇੱਕ ਪ੍ਰਗਟਾਵਾ ਕਰਨਾ ਹੁੰਦਾ ਹੈ ਕਿ ਸਾਨੂੰ ਇਹ ਜੋ ਵੀ ਹੋਇਆ ਉਹ ਸਾਡੇ ਲਈ ਅਸਲ ਦੇ ਵਿੱਚ ਬਹੁਤ ਜ਼ਿਆਦਾ ਘਾਣ ਜਿਹੜਾ ਹੈ ਉਹ ਉਸ ਸਮੇਂ ਉਹਨਾਂ ਨੇ ਕੀਤਾ। ਪਰ ਇਹ ਹੁਣ ਜਿਹੜੀਆਂ ਇੱਦਾਂ ਇੱਦਾਂ ਦੀਆਂ ਗੱਲਾਂ ਪਾਣਗੇ, ਗਲਤ ਮਲਤ ਬੋਲਣਗੇ, ਉਹ ਥੋੜ੍ਹੀ ਜਰਿਆ ਜਾਊਗਾ, ਕਿਉਂਕਿ ਸਾਡੇ ਤੇ, ਮੇਰੇ ਤੇ ਗੱਲ ਆਈ ਆ, ਇਸ ਭਾਈ ਸਮਾਜ ਸੇਵਾ ਤੋਂ ਆਏ ਔਰ ਅਮਨਦੀਪ ਹੁਣੀ ਸਾਰੇ ਨਾਲ, ਸਾਡੇ ਮਨ 'ਚ ਇਹ ਗੱਲ ਆਈ ਹੈ ਕਿ ਜਿਹੜੇ ਅਸੀਂ ਜਦੋਂ ਇਹ ਸਪੋਰਟ 'ਚ ਆਏ ਆ, ਸਾਨੂੰ ਕਈਆਂ ਦੇ ਸਿੰਘਾਂ ਦੇ ਫੋਨ ਆਏ, ਤੁਸੀਂ ਸਪੋਰਟ ਨਹੀਂ ਸੀ ਕਰਨੀ। ਮੈਂ ਉਹਨਾਂ ਨੂੰ ਕਿਹਾ ਚਲੋ ਕੋਈ ਨਹੀਂ, ਅਸੀਂ ਤਾਂ ਇਹ ਸੀ ਕਿ ਸਾਡਾ ਕੋਈ ਇੱਕ ਗੁਰਸਿੱਖ ਕੋਈ ਕਿਤੇ ਗਲਤ ਰਾਹੇ ਨਾ ਪੈ ਜਾਵੇ, ਇਸ ਕਰਕੇ ਸਪੋਰਟ ਕੀਤੀ। ਸਾਨੂੰ ਨਹੀਂ ਪਤਾ ਸਾਡੀ ਸਪੋਰਟ ਕੀਤੀ ਉਹਨੂੰ ਇੰਨੀ ਹੱਲਾਸ਼ੇਰੀ ਮਿਲ ਜੂਗੀ ਕਿ ਉਹ ਉਸ ਤੋਂ ਬਾਅਦ ਵੀਡੀਓ ਤੋਂ ਵੀਡੀਓ ਗਲਤ ਮਲਤ ਪਾਏਗਾ। ਇਹ ਗਲਤ ਕੀਤਾ ਬਹੁਤ ਜ਼ਿਆਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਹ ਜਿਹੜੇ ਕੁੱਲੜ ਪੀਜ਼ੇ ਵਾਲੇ ਆ ਨਾ, ਇਹ ਸਰਦਾਰ ਨਹੀਂ ਹੈਗੇ, ਇਹ ਸਰਦਾਰਾਂ ਦੇ ਨਾਂ ਤੇ ਕਲੰਕ ਆ। ਦੂਜੀ ਗੱਲ ਆ, ਕੋਈ ਵਾਰਨਿੰਗ ਨਹੀਂ ਆ, ਕੋਈ ਮਾਫੀ ਨਹੀਂ ਆ, ਕੋਈ ਕੁਛ ਨਹੀਂ ਆ। ਮੈਂ ਉਹਨਾਂ ਨੂੰ ਕਹਿਣਾ ਪਿਆ ਵੀ ਫੋਨ ਦੇ ਉੱਤੇ ਗੱਲ ਕਰ ਲੈਣ, ਨਹੀਂ ਤਾਂ ਇਹਦਾ ਮੈਂ ਬਾਲਣ ਬਣਾ ਦੇਣਾ ਅੱਧੇ ਘੰਟੇ ਦੇ ਵਿੱਚ ਵਿੱਚ। ਤੇ ਮੈਨੂੰ ਕੋਈ ਪਰਚੇ ਦੀ ਪਰਵਾਹ ਨਹੀਂ, ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ। ਉਹਨਾਂ ਨੇ ਪੂਰੀ ਦੁਨੀਆ ਨੂੰ ਕੀ ਕਿਹਾ ਤੁਹਾਨੂੰ ਪਤਾ ਹੈ। ਇਹ ਕੋਈ ਸਰਦਾਰ ਨਹੀਂ ਹੈ, ਕੋਈ ਕੁਛ ਨਹੀਂ ਆ। ਇਹਨਾਂ ਨੇ ਬਿੱਗ ਬੋਸ ਜਾਣ ਦੇ ਕਰਕੇ ਇਹ ਸਾਰਾ ਗੰਦਾ ਕੰਮ ਕੀਤਾ ਆ। ਸਾਡੇ ਜਿਹੜੇ ਸਿੰਘ ਨੇ, ਇਹ ਥੋੜ੍ਹੇ ਜਿਹੇ ਸ਼ਾਂਤ ਨੇ ਤੇ ਮੈਂ ਇਹਨਾਂ ਨੂੰ ਦੱਸਣਾ ਵੀ ਇਹਨਾਂ ਦੀਆਂ ਕਲੱਚ ਪਲੇਟਾਂ, ਇਹਨਾਂ ਦੇ ਰਿੰਗ ਸਾਰੇ ਪੈਣੇ ਨੇ। ਇਹਨਾਂ ਨੇ ਬਹੁਤ ਗੰਦ ਪਾਇਆ। ਮੈਨੂੰ ਤਾਂ ਅੱਗੇ ਬੜਾ ਗੁੱਸਾ ਚੜ੍ਹਦਾ ਹੈ ਜਦੋਂ ਮੈਂ ਆਹ ਉਹ ਵੀਡੀਓ ਸੁਣਦਾ ਹਾਂ ਲੋਕਾਂ ਦੇ ਕੋਲ ਵੀ ਕੁੱਲੜ ਪੀਜ਼ਾ ਵੀ ਇਹਨੂੰ ਬੇਸ਼ਰਮ ਵਾਲੀ ਪਹਿਲਾਂ ਇਹਨੇ ਗੱਲ ਕੀਤੀ, ਇਹਨੇ ਹੁਣ ਸਾਰੀ ਦੁਨੀਆ ਨੂੰ ਗਾਲ ਕੱਢੀ ਆ। ਬਸ ਮੈਂ ਇਹ ਕਹਿਣਾ ਪਿਆ ਵੀ ਮੇਰੇ ਨਾਲ ਕੰਟੈਕਟ ਕਰ ਲੈਣ ਆ ਤੁਹਾਡੇ ਚੈਨਲ ਰਾਹੀਂ ਕਿਸੇ ਤਰੀਕੇ ਨਾਲ। ਬਾਹਲੀਆਂ ਗੱਲਾਂ ਨਹੀਂ ਆਉਂਦੀਆਂ ਹੈਗੀਆਂ, ਅਸੀਂ ਬਾਲਣ ਬਣਾ ਦੇਣਾ ਆ, ਇੱਥੇ ਫੂਕ ਦੇਣਾ ਆ।
ਜਾਂ ਸਾਡੇ ਨਾਲ ਕੰਟੈਕਟ ਕਰਨ, ਮਾਫੀ ਮੰਗਣ, ਜਿੱਦਾਂ ਵੀ ਆ। ਵੀਡੀਓ ਕਿਉਂ ਪਾਈ ਆ, ਕਾਹਤੇ ਪਾਈ ਆ, ਕੀ ਕਾਰਨ ਆ, ਕੀ ਇਹਦੀ ਮਨਸਾ ਆ, ਕੀ ਇਹ ਸੋਚਦਾ ਹੈ, ਠੀਕ ਹੈ ਨਾ? ਹਾਂਜੀ।